ਚਲਾਨ ਕੱਟਣ ਨੂੰ ਲੈ ਕੇ ਪੁਲਿਸ ਤੇ ਨੌਜਵਾਨ ਹੋਏ ਆਮੋ ਸਾਹਮਣੇ।
ਉਧਰ ਨਹੀਂ ਮੋਟਰਸਾਈਕਲ ਜਾਣਾ ਤੂੰ ਯਾਰ, ਤੈਨੂੰ ਜਦੋਂ ਮੈਂ ਕਿਹਾ ਤਾਂ ਮੋਟਰਸਾਈਕਲ ਉਧਰ ਨਹੀਂ ਜਾਣਾ ਯਾਰ।
ਕਹਿੰਦੇ ਧੱਕੇ ਚੜ ਗਿਆ ਯਾਰਾਂ ਦੇ ਪੰਜਾਬ ਪੁਲਿਸ ਸਰਦਾਰਾਂ ਦੇ। ਨੌਜਵਾਨ ਨੇ ਕਿਹਾ, ਪੁਲਿਸ ਮੇਰੇ ਨਾਲ ਧੱਕਾ ਕਰ ਰਹੀ ਹੈ।
ਤੇ ਇਹਨਾਂ ਨੇ ਮੇਰੇ ਧੱਕੇ ਨਾਲ ਮੋਟਰਸਾਈਕਲ ਇੱਥੇ ਬਾਉਂਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਪ੍ਰੂਫ ਸਾਰੇ ਨੇ, ਕਾਪੀ, ਲਾਇਸੈਂਸ, ਹੈਲਮਟ, ਹਰੇਕ ਚੀਜ਼ ਮੇਰੇ ਕੋਲ ਹੈਗੀ ਹੈ। ਪ੍ਰੂਫ ਸਾਰਾ ਮੇਰੇ ਕੋਲ ਹੈਗਾ। ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ ਹੁਣੇ ਹੁਣੇ
ਫਿਰੋਜ਼ਪੁਰ ਟ੍ਰੈਫਿਕ ਪੁਲਿਸ ਵੱਲੋਂ ਨਾਕੇ ਲਗਾ ਕੇ ਜਿੱਥੇ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਉਸੇ ਦੌਰਾਨ ਕਈ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਸੀ। ਇੱਕ ਨੌਜਵਾਨ ਜਿਸ ਨੂੰ ਮੋਟਰਸਾਈਕਲ ਰੋਕਣ ਲਈ ਕਿਹਾ ਗਿਆ, ਪਰ ਉਸਨੇ ਬਿਨਾਂ ਪਰਵਾਹ ਕੀਤੇ ਮੋਟਰਸਾਈਕਲ ਭਜਾ ਕੇ ਅੱਗੇ ਕਰ ਲਿਆ। ਪੁਲਿਸ ਨੇ ਕੁਝ ਦੂਰੀ ਤੇ ਹੀ ਉਸ ਨੂੰ ਰੋਕਿਆ ਤੇ ਕਾਬੂ ਕਰ ਲਿਆ, ਜਿਸ ਦੌਰਾਨ ਪੁਲਿਸ ਤੇ ਨੌਜਵਾਨ ਵਿਚਾਲੇ ਕਾਫੀ ਤਲਖੀ ਨਜ਼ਰ ਆਈ, ਜੋ ਕੈਮਰੇ ਵਿੱਚ ਕੈਦ ਹੋ ਗਈ ਹੈ। ਲੇਕਿਨ ਹਾਸੋਹੀਣੀ ਗੱਲ ਉਦੋਂ ਹੋਈ ਜਦੋਂ ਟ੍ਰੈਫਿਕ ਪੁਲਿਸ ਨੂੰ ਉਸ ਨੌਜਵਾਨ ਦੇ ਰਸੂਖ ਅੱਗੇ ਝੁਕਣਾ ਪਿਆ, ਜੋ ਆਪਣੇ ਆਪ ਨੂੰ ਯੂਨੀਅਨ ਦਾ ਆਗੂ ਦੱਸ ਰਿਹਾ ਸੀ। ਨੌਜਵਾਨ ਨੇ ਆਪਣੇ ਆਪ ਬੀਤੀ ਸੁਣਾਈ ਹੈ। ਟ੍ਰੈਫਿਕ ਪੁਲਿਸ ਤੇ ਦੋਸ਼ ਲਾਇਆ ਕਿ ਬਿਨਾਂ ਵਜ੍ਹਾ ਤੋਂ ਉਸ ਨੂੰ ਪਰੇਸ਼ਾਨ ਕੀਤਾ ਗਿਆ। ਉਸ ਨੇ ਮੋਟਰਸਾਈਕਲ ਦੀ ਚਾਬੀ ਕੱਢੀ ਹੈ ਤੇ ਉਸ ਨੂੰ ਜਬਰਨ ਰੋਕਿਆ। ਟ੍ਰੈਫਿਕ ਪੁਲਿਸ ਦੇ ਅਧਿਕਾਰੀਆਂ ਨੇ ਕਿਹਾ ਕਿ ਅਸੀਂ ਰੋਜ਼ਾਨਾ ਦੀ ਤਰ੍ਹਾਂ ਵਹੀਕਲਾਂ ਦੀ ਚੈਕਿੰਗ ਕਰਦੇ ਹਾਂ। ਇਸ ਦੌਰਾਨ ਇਹ ਨੌਜਵਾਨ ਆਇਆ ਹੈ, ਇਸ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ, ਪਰ ਉਸ ਨੇ ਮੋਟਰਸਾਈਕਲ ਨਹੀਂ ਰੋਕਿਆ ਤੇ ਭਜਾ ਕੇ ਅੱਗੇ ਲੈ ਗਿਆ। ਥੋੜੀ ਦੂਰੀ ਤੇ ਅਸੀਂ ਇਸ ਨੂੰ ਕਾਬੂ ਕੀਤਾ ਹੈ, ਉਸ ਨੂੰ ਆਪਣੇ ਦਸਤਾਵੇਜ਼ ਦਿਖਾਉਣ ਲਈ ਕਿਹਾ। ਅਧਿਕਾਰੀਆਂ ਨੇ ਇਸੇ ਮੌਕੇ ਮੰਨਿਆ ਕਿ ਰਸੂਖਦਾਰ ਬੰਦੇ ਉਸ ਨੌਜਵਾਨ ਪਿੱਛੇ ਆਏ, ਉਹਨਾਂ ਦੀ ਗੱਲ ਸਾਨੂੰ ਮੰਨਣੀ ਪਈ ਅਤੇ ਨਾਲ ਹੀ ਮੋਟਰਸਾਈਕਲ ਤੇ ਉਹਨਾਂ ਵੱਲੋਂ ਦਸਤਾਵੇਜ਼ ਵੀ ਦਿਖਾਏ ਗਏ, ਜਿਸ ਉਪਰੰਤ ਉਸ ਨੌਜਵਾਨ ਨੂੰ ਛੱਡ ਦਿੱਤਾ ਗਿਆ।
ਮੰਦਰ ਦੇ ਕੋਲ, ਤੇ ਇਹਨਾਂ ਨੇ ਮੇਰੇ ਧੱਕੇ ਨਾਲ ਮੋਟਰਸਾਈਕਲ ਇੱਥੇ ਬਾਉਂਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਪ੍ਰੂਫ ਸਾਰੇ ਨੇ, ਕਾਪੀ, ਲਾਇਸੈਂਸ, ਹੈਲਮਟ, ਹਰੇਕ ਚੀਜ਼ ਮੇਰੇ ਕੋਲ ਹੈਗੀ ਹੈ। ਪ੍ਰੂਫ ਸਾਰਾ ਮੇਰੇ ਕੋਲ ਹੈਗਾ। ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ ਹੁਣੇ ਹੁਣੇ ਤੇ ਸਾਰੀ ਪਿੰਡ, ਸਾਰੀ ਜਨਤਾ ਕੋਲ। ਇਹ ਸਾਡੇ ਲੇਬਰ 'ਚ, ਮੈਂ ਲੇਬਰ 'ਚ ਕੰਮ ਕਰਦਾ, ਇਹ ਸਾਡੇ ਪ੍ਰਧਾਨ ਲੇਬਰ ਤੇ ਆਏ ਹੋਏ ਨੇ। ਇਹਨੇ ਸਾਡੀ ਗੱਲ ਇੱਕ ਵੀ ਨਹੀਂ ਸੁਣੀ।
ਹੂੰ।
ਅੱਜ ਤੋਂ ਮੇਰੇ ਨਾਲ ਕਦੇ ਕਿੰਨੇ ਵਾਰੀ ਧੱਕਾ ਕਰ ਚੁੱਕੇ ਨੇ, ਮੈਂ ਹਰ ਵਾਰੀ ਵਾਰੀ ਬਖਸ਼ਦਾ ਹੋਣਾ। ਇਹ ਬਹੁਤ ਮੇਰੇ ਨਾਲ ਧੱਕਾ ਕਰ ਰਹੇ ਨੇ ਜੀ।
ਕੀ ਹੋਇਆ, ਕੀ ਸੀ ਮਸਲਾ, ਕੀ ਸੀ?
ਮਸਲਾ ਕੋਈ ਵੀ ਨਹੀਂ, ਬਸ ਮੈਂ ਇੱਧਰ ਨੂੰ ਮੋੜ ਲਿਆ। ਮੈਂ ਜੀ ਮੈਂ ਕਿਹਾ ਇੱਥੋਂ ਕੋਈ ਸਾਹਮਣੇ ਖੜੇ ਨੇ, ਮੈਂ ਇੱਧਰ ਮੋੜ ਲਿਆ। ਮੈਂ ਇੱਧਰ ਬਾਜ਼ਾਰੋਂ ਸਮਾਨ ਲੈਣਾ ਕੋਈ, ਤੇ ਸਮਾਨ ਲੈਣ ਦੇ ਬਹਾਨੇ ਮੈਨੂੰ ਮੋਟਰ ਧੱਕੇ ਨਾਲ ਲੈ ਆਏ ਨੇ ਤੇ ਫਿਰ ਮੈਨੂੰ ਡਾਂਗਾ ਮਾਰਨ ਲੱਗੇ ਨੇ। ਇਹ ਇੱਕ ਤਾਂ ਇਹ ਜ਼ਬਰਦਸਤੀ ਹੋ ਰਹੀ, ਹੋਰ ਕੀ ਹੋ ਰਿਹਾ?
ਇਹ ਮਲਤਾਨੀ ਜਿਹੜੇ ਚੈੱਕ ਕੀਤੀ ਜਾ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਸਪੈਸ਼ਲ ਨਾਕਾ ਲਗਾਇਆ ਜਾਂਦਾ ਹੈ।
ਹਾਂ ਹਾਂ।
ਇਹ ਸ਼ੱਕੀ ਬੰਦੇ ਚੈਕਿੰਗ ਕੀਤੀ ਜਾਂਦੀ ਹੈ। ਜਿਹੜੇ ਹੋਰ ਆਪਣੇ ਡਾਕੂਮੈਂਟ ਵੀ ਪੇਪਰਾਂ ਪਰ ਨਹੀਂ ਹੁੰਦੇ, ਮੋਟਰਸਾਈਕਲ ਵਗੈਰਾ, ਗੱਡੀ ਵਗੈਰਾ ਦੇ, ਉਹਨਾਂ ਚਲਾਨ ਕੀਤੇ ਜਾ ਰਹੇ।
ਤੇ ਕੋਈ ਗੱਡੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ?
ਹਾਂਜੀ, ਗੱਡੀਆਂ ਚੈੱਕ ਕੀਤੀ ਗਈ ਹੈ।
ਕਿਹੜੀਆਂ ਕਿਹੜੀਆਂ ਟੀਮਾਂ ਸਟੇਸ਼ਨ ਨੇ ਤੁਹਾਡੇ ਨਾਲ?
ਇਹ ਸਾਡੇ ਕੋਲ ਬੀਐਸਐਫ ਟੀਮ ਹੈਗੀ ਹੈ ਔਰ ਪੀਸੀਆਰ ਟੀਮ ਹੈਗੀ।
ਅੱਛਾ, ਚੈਕਿੰਗ ਕੀਤੀ ਜਾ ਰਹੀ ਸਾਰਿਆਂ ਦੀ। ਜਿਹੜੇ ਕਿ ਨੰਬਰ ਪਲੇਟਾਂ ਜਿਹਨਾਂ ਨਹੀਂ ਵੀ ਹੈ, ਉਹਨਾਂ ਦੇ ਕੋਈ ਕਾਰਵਾਈ ਤੇ ਕੁਝ ਹੋਰ ਵੀ ਗੱਡੀਆਂ ਦੇ ਜਿਹੜੇ?
ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ। ਜੋ ਵੀ ਜਾਲੀਆਂ ਵਗੈਰਾ ਹੁੰਦੇ, ਉਹਨਾਂ ਨੂੰ ਲਾ ਕੇ ਆਪਣੇ ਤੇ ਉਹਨਾਂ ਦੇ ਚਲਾਨ।
ਠੇਠ ਪੰਜਾਬੀ ਟੀਵੀ ਲਈ ਸੁਖਚੈਨ ਸਿੰਘ, ਫਿਰੋਜ਼ਪੁਰ।